ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕਟਿੰਗ ਕਰਾਂਗੇ ਛੇ ਤੋਂ ਲੈ ਕੇ ਸੱਤ ਸਾਲ ਦੇ ਬੱਚੇ ਦਾ ਸੂਟ, ਅਤੇ ਇਹਦੇ ਲਈ ਆਪਾਂ ਕੱਪੜਾ ਲਿਆ ਇੱਕ, ਮੇਰੇ ਕੋਲ ਪੀਸ ਪਏ ਸੀਗੇ, ਮੈਂ ਉਹਦੇ ਵਿੱਚੋਂ ਹੀ ਮਤਲਬ ਸੂਟ ਜਿਹੜਾ ਹੈਗਾ ਕਟਿੰਗ ਕਰੂੰਗੀ। ਅਤੇ ਆਪਾਂ ਜਿਹੜਾ ਮੈਜਰਮੈਂਟ ਹੈ ਉਹ ਲਿਖ ਲਿਆ ਹੈਗਾ ਅਤੇ ਨਾਲ ਦੀ ਨਾਲ ਮੈਂ ਤੁਹਾਨੂੰ ਦੱਸੀ ਵੀ ਜਾਊਂਗੀ। ਅਤੇ ਇਸ ਤੋਂ ਪਹਿਲਾਂ ਆਪਾਂ ਤਰਪਾਈ ਵਾਸਤੇ ਛੱਡ ਕੇ ਅਤੇ ਆਪਾਂ ਚੌਦਾਂ ਇੰਚ, ਮਤਲਬ ਸਾਢੇ ਸੱਤ ਇੰਚ, ਪੰਦਰਾਂ ਇੰਚ ਸੋਰੀ ਇਹਦੀ ਹਿੱਪ ਹੈਗੀ ਆ, ਅਤੇ ਆਪਾਂ ਸਾਢੇ ਸੱਤ ਇੰਚ 'ਤੇ ਨਿਸ਼ਾਨੀ ਜਿਹੜੀ ਹੈਗੀ ਲਾ ਕੇ ਅਤੇ ਆਪਾਂ ਕੱਪੜੇ ਨੂੰ ਇਸ ਤਰ੍ਹਾਂ ਸੈੱਟ ਕਰ ਲੈਣਾ। ਕੱਪੜਾ ਸੈੱਟ ਕਰਨ ਤੋਂ ਬਾਅਦ ਹੈ ਨਾ ਫਿਰ ਜਿਹੜੀ ਹੈਗੀ ਆ ਆਪਾਂ ਇਹਦੇ ਤੀਰਾ ਆਪਾਂ ਲਵਾਂਗੇ। ਅਤੇ ਤੀਰਾ ਲੈਣ ਤੋਂ ਪਹਿਲਾਂ ਆਪਾਂ ਇਹਦੀ ਲੰਬਾਈ ਹੈਗੀ ਆ ਛੱਬੀ ਇੰਚ, ਠੀਕ ਹੈ ਜੀ। ਅਤੇ ਇਸ ਤੋਂ ਬਾਅਦ ਜਿਹੜੀ ਇਹਦੀ ਬਾਕੀ ਮੈਜਰਮੈਂਟ ਹੈਗਾ ਉਹ ਮੈਂ ਤੁਹਾਨੂੰ ਨਾਲ ਦੀ ਨਾਲ ਦੱਸੀ ਚੱਲੂੰਗੀ। ਸਾਢੇ ਚਾਰ ਇੰਚ ਆਪਾਂ ਤੀਰਾ ਲਵਾਂਗੇ ਇਹਦਾ, ਸਾਢੇ ਚਾਰ ਇੰਚ ਤੀਰਾ ਲੈ ਕੇ ਉਸ ਤੋਂ ਬਾਅਦ ਆਪਾਂ ਸਕੇਲ ਨਾਲ ਇਹਦੀ ਨਿਸ਼ਾਨੀ ਲਾ ਲਵਾਂਗੇ ਇਸ ਤਰ੍ਹਾਂ ਥੋੜ੍ਹੀ ਜਿਹੀ ਡਾਊਨ ਗਲੇ ਤੋਂ। ਅਤੇ ਉਸ ਤੋਂ ਬਾਅਦ ਸਾਢੇ ਚਾਰ ਇੰਚ ਹੀ ਆਪਾਂ ਇਹਦਾ ਮੋਢਾ ਲਵਾਂਗੇ, ਸਾਢੇ ਚਾਰ ਇੰਚ ਮੋਢਾ ਲਵਾਂਗੇ ਅਤੇ ਇਸ ਤਰ੍ਹਾਂ ਇਹਨੂੰ ਮਾਰਕ ਕਰ ਲਵਾਂਗੇ। ਉਸ ਤੋਂ ਬਾਅਦ ਆਪਾਂ ਲਾਵਾਂਗੇ ਛਾਤੀ ਦਾ ਨਿਸ਼ਾਨ। ਛਾਤੀ ਇਹਦੀ ਹੈਗੀ ਹੈ ਤੇਰ੍ਹਾਂ ਇੰਚ ਅਤੇ ਸਾਢੇ ਛੇ ਇੰਚ 'ਤੇ ਆਪਾਂ ਨਿਸ਼ਾਨੀ ਲਾਵਾਂਗੇ। ਅਤੇ ਇਸ ਤੋਂ ਬਾਅਦ ਆਪਾਂ ਸਾਈਡ ਜਿਹੜੀ ਸਾਈਡ ਲਾਈਨ ਆ ਉਹ ਲਾਵਾਂਗੇ ਸਾਢੇ ਨੌ ਇੰਚ 'ਤੇ। ਅਤੇ ਛੱਬੀ ਇੰਚ ਇਹਦੀ ਲੈਂਥ ਹੈ ਜਿਹੜੀ, ਆਪਾਂ ਲੈਂਥ 'ਤੇ ਨਿਸ਼ਾਨੀ ਲਾ ਕੇ ਅਤੇ ਨਾਲ ਆਪਾਂ ਦੋ ਇੰਚ ਜਿਹੜਾ ਹੈਗਾ ਤਰਪਾਈ ਵਾਸਤੇ ਜਾਂ ਸਿਲਾਈ ਵਾਸਤੇ ਆਪਾਂ ਫੋਲਡਿੰਗ ਦਾ ਕੱਪੜਾ ਰੱਖ ਲਾਂਗੇ। ਇਸ ਤੋਂ ਬਾਅਦ ਆਪਾਂ ਇਹਦੀ ਸ਼ੇਪ ਦੇਵਾਂਗੇ। ਬੱਚੇ ਦੇ ਜਿਹੜੀ ਕਮਰ ਹੁੰਦੀ ਹੈ, ਜਿੰਨੀ ਉਹਦੀ ਚੈਸਟ ਹੁੰਦੀ ਹੈ, ਚੈਸਟ ਨਾਲੋਂ ਆਪਾਂ ਇੱਕ ਇੰਚ ਕਮਰ ਘਟਾ ਕੇ ਰੱਖਣੀ ਹੁੰਦੀ ਹੈ। ਕਮਰ ਦਾ ਜੇ ਨਾਪ ਤੁਹਾਡੇ ਕੋਲੇ ਨਹੀਂ ਹੈਗਾ ਤਾਂ ਜਿੰਨੀ ਤੁਹਾਡੀ ਚੈਸਟ ਆ, ਜੇ ਤੁਹਾਡੀ ਤੇਰ੍ਹਾਂ ਇੰਚ ਚੈਸਟ ਆ ਬੱਚੇ ਦੀ, ਤਾਂ ਮਤਲਬ ਤੁਸੀਂ ਬਾਰ੍ਹਾਂ ਇੰਚ ਕਮਰ ਰੱਖ ਸਕਦੇ ਆ ਇੱਕ ਇੰਚ ਦੇ ਫਰਕ ਨਾਲ। ਅਤੇ ਇਸ ਤੋਂ ਬਾਅਦ ਆਪਾਂ ਜਿਹੜਾ ਹੈਗਾ ਇੱਕ ਦਾ ਅੱਧਾ ਅੱਧਾ ਇੰਚ ਆਪਾਂ ਮੋਢੇ ਵਾਲੀ ਜਿਹੜੀ ਨਿਸ਼ਾਨੀ ਉਹਦੇ ਤੋਂ ਪਿੱਛੇ ਨੂੰ ਲੈ ਕੇ ਇੱਦਾਂ ਨਿਸ਼ਾਨੀ ਲਾ ਦੇਣੀ ਹੈ ਤੀਰੇ ਤੱਕ, ਅਤੇ ਇਸ ਤਰ੍ਹਾਂ ਗੁਲਾਈਆਂ ਪਾ ਦੇਣੀਆਂ। ਅਤੇ ਇਸ ਤਰ੍ਹਾਂ ਗੁਲਾਈਆਂ ਪਾਉਣ ਤੋਂ ਬਾਅਦ ਹੁਣ ਆਪਾਂ ਜਿਹੜੀ ਹੈਗੀ ਕਟਿੰਗ ਕਰਾਂਗੇ ਇਹਦੀ। ਇਸ ਤਰ੍ਹਾਂ ਕਟਿੰਗ ਕਰ ਲਵਾਂਗੇ ਇਹਦੀ। ਵਿੱਚ ਮਾਰਜਨ ਜ਼ਿਆਦਾ ਨਹੀਂ ਦੇਣਾ ਕਿਉਂਕਿ ਬੱਚੇ ਦੇ ਕੱਪੜਿਆਂ ਦੇ ਵਿੱਚ ਜ਼ਿਆਦਾ ਮਾਰਜਨ ਨਹੀਂ ਦਿੱਤਾ ਜਾਂਦਾ, ਕਿਉਂਕਿ ਉਸ ਦੇ ਨਾਲ ਜਦੋਂ ਆਪਾਂ ਫਿਰ ਕੱਪੜਾ ਸਿੱਧਾ ਕਰਦੇ ਹਾਂ ਉਹਦੀ ਫਿਨਿਸ਼ਿੰਗ ਨਹੀਂ ਆਉਂਦੀ। ਅਤੇ ਇਸ ਤਰ੍ਹਾਂ ਆਪਾਂ ਗੁਲਾਈ ਦੇ ਵਿੱਚ ਇਹਨੂੰ ਆਪਾਂ ਇੱਦਾਂ ਕਟਿੰਗ ਕਰ ਲਵਾਂਗੇ। ਅਤੇ ਆਪਣੇ ਕੋਲੇ ਦੇਖੋ ਫਰੰਟ ਹਿੱਸਾ ਜਿਹੜਾ ਹੈਗਾ ਸ਼ਰਟ ਦਾ ਉਹ ਬਣ ਕੇ ਰੈਡੀ ਹੋ ਗਿਆ। ਅਤੇ ਜਿਹੜੀ ਆਪਾਂ ਆਹ ਵਾਲੀ ਸਿਲਾਈ ਉੱਪਰ ਮਤਲਬ ਨਿਸ਼ਾਨੀ ਲਾਈ ਸੀ ਉਹਦੇ ਤੋਂ ਵੀ ਆਪਾਂ ਇਹਨੂੰ ਕਟਿੰਗ ਕਰ ਲਾਂਗੇ। ਅਤੇ ਹੁਣ ਆਪਾਂ ਬੈਕ ਹਿੱਸੇ ਦਾ ਕੱਪੜਾ ਕੱਢਾਂਗੇ। ਬੈਕ ਹਿੱਸੇ ਨੂੰ ਵੀ ਸੇਮ ਆਪਾਂ ਜਿਵੇਂ ਫਸਟ ਵਾਲਾ ਪੱਲਾ ਕੱਢਿਆ ਉਵੇਂ ਹੀ ਆਪਾਂ ਬੈਕ ਹਿੱਸੇ ਨੂੰ ਇੱਦਾਂ ਫੋਲਡ ਕਰ ਲਾਂਗੇ ਅਤੇ ਉਹਨੂੰ ਮੈਜਰ ਕਰ ਲਾਂਗੇ, ਮੂਹਰਲੇ ਪੱਲੇ ਦੇ ਨਾਲ ਨਾਪ ਲਵਾਂਗੇ ਚੰਗੀ ਤਰ੍ਹਾਂ। ਪਹਿਲਾਂ ਆਪਾਂ ਇਹਨੂੰ ਸਹੀ ਕਰਕੇ ਇੱਦਾਂ ਵਿਛਾ ਲਾਂਗੇ ਅਤੇ ਫੁੱਲਾਂ ਦਾ ਧਿਆਨ ਰੱਖਣਾ ਕਿ ਫੁੱਲ ਜਿਹੜੇ ਆ ਤਾਂ ਨੂੰ ਉਹਨਾਂ ਦਾ ਮੂੰਹ ਆ ਤਾਂ ਪਿਛਲਿਆਂ ਦਾ ਵੀ ਤਾਂ ਨੂੰ ਹੀ ਹੋਵੇ। ਅਤੇ ਇਸ ਤਰ੍ਹਾਂ ਕਰਕੇ ਆਪਾਂ ਮੈਜਰ ਕਰ ਲਵਾਂਗੇ। ਅਤੇ ਮੂਹਰਲੀ ਕਾਟ ਆ ਜਿਹੜੀ ਉਹ ਤੁਸੀਂ ਬਾਅਦ 'ਚ ਪਾਉਣੀ ਆ, ਪਹਿਲਾਂ ਨਹੀਂ ਪਾਉਣੀ ਹੈਗੀ। ਅਤੇ ਨਾਲ ਆਪਾਂ ਹੁਣ ਇਸ ਤਰ੍ਹਾਂ ਮੈਜਰ ਕਰਕੇ ਕਟਿੰਗ ਕਰ ਲਵਾਂਗੇ।
ਇੱਦਾਂ ਕਟਿੰਗ ਕਰਕੇ ਅਤੇ ਆਪਾਂ ਪਿਛਲੀ ਕਾਟ ਤੋਂ ਇੱਦਾਂ ਗੁਲਾਈ ਦਿੰਦੇ ਹੋਏ ਕਟਿੰਗ ਕਰ ਲਾਂਗੇ ਅਤੇ ਆਪਾਂ ਬਾਅਦ ਵਿੱਚ ਇਹਦੀ ਫਰੰਟ ਵਾਲੀ ਕਾਟ ਪਾਵਾਂਗੇ। ਹੁਣ ਆਪਾਂ ਫਰੰਟ ਵਾਲੀ ਕਾਟ ਪਾਵਾਂਗੇ ਇਸ ਤਰ੍ਹਾਂ ਕਰਕੇ। ਬੱਚੇ ਦੀ ਕਾਟ ਬਾਹਲੀ ਡੂੰਘੀ ਨਹੀਂ ਪਾਈ ਦੀ, ਮਤਲਬ ਇੱਕ ਇੰਚ ਦੇ ਅੱਧੇ ਪੌਣੇ ਇੰਚ ਦੇ ਹਿੱਸੇ ਦੇ ਨਾਲ ਮਤਲਬ ਤੁਸੀਂ ਆਪਣੀ ਕਾਟ ਜਿਹੜੀ ਪਾ ਸਕਦੇ ਆ। ਬਾਕੀ ਬੱਚੇ ਦਾ ਮੋਟਾ ਪਤਲਾ ਕਿੰਨਾ ਕੁ ਹੈਗਾ ਉਸ ਹਿਸਾਬ ਨਾਲ ਰੱਖ ਸਕਦੇ ਆ। ਅਤੇ ਇੱਥੋਂ ਆਪਾਂ ਸਾਢੇ ਚਾਰ ਇੰਚ ਲਿਆ ਹੈ ਨਾ, ਅਤੇ ਸਾਢੇ ਚਾਰ ਇੰਚ ਆਪਾਂ ਪੰਜ ਹੋ ਗਿਆ, ਮਤਲਬ ਜਿਸ ਤਰ੍ਹਾਂ ਸਾਢੇ ਚਾਰ ਇੰਚ ਤਿਆਰ ਰਹਿ ਜੂਗਾ। ਅਤੇ ਇਸ ਤੋਂ ਬਾਅਦ ਆਪਾਂ ਸਾਢੇ ਚਾਰ ਇੰਚ ਲਿਆ ਮੋਢਾ, ਅਤੇ ਜਿਹੜੀ ਤੇਰ੍ਹਾਂ ਇੰਚ ਸੀਗੀ ਉਹ ਚੈਸਟ ਸੀਗੀ। ਅਤੇ ਉਸ ਤੋਂ ਬਾਅਦ ਆਪਾਂ ਜਿਹੜੀ ਕਮਰ ਸੀ ਉਹ ਇੱਕ ਇੰਚ ਘਟਾ ਕੇ ਰੱਖੀ ਆ, ਮਤਲਬ ਬਾਰ੍ਹਾਂ ਇੰਚ ਆਪਾਂ ਕਮਰ ਰੱਖੀ ਆ। ਅਤੇ ਪੰਦਰਾਂ ਇੰਚ ਜਿਹੜੀ ਆ ਉਹਦੀ ਹਿੱਪ ਸੀਗੀ ਬੱਚੇ ਦੀ, ਸਾਢੇ ਸੱਤ ਇੰਚ 'ਤੇ ਆਪਾਂ ਨਿਸ਼ਾਨੀ ਲਾਈ ਆ। ਅਤੇ ਆਹ ਵਾਲੀ ਸ਼ੇਪ ਜਿਹੜੀ ਆ ਉਹਨੂੰ ਦੇਣੀ ਆ ਸਕੇਲ ਨਾਲ, ਬਹੁਤੀ ਤਿੱਖੀ ਸ਼ੇਪ ਨਹੀਂ ਦੇਣੀ ਗੀ। ਅਤੇ ਇਸ ਤੋਂ ਬਾਅਦ ਹੁਣ ਆਪਾਂ ਕਟਿੰਗ ਕਰਾਂਗੇ ਬਾਜੂ। ਬਾਜੂ ਕਟਿੰਗ ਕਰਨ ਲਈ ਵੀ ਤੁਸੀਂ ਧਿਆਨ ਰੱਖਣਾ ਵੀ ਫੁੱਲਾਂ ਦੀ ਸ਼ੇਪ ਆ ਜਿਹੜੀ ਉਹ ਮਤਲਬ ਜਿੱਧਰ ਨੂੰ ਤੁਹਾਡੇ ਸੂਟ ਕਮੀਜ਼ ਦੇ ਫੁੱਲ ਜਾ ਰਹੇ ਆ ਉੱਧਰ ਨੂੰ ਹੀ ਜਾਵੇ, ਇਸ ਚੀਜ਼ ਦਾ ਤੁਸੀਂ ਖਾਸ ਧਿਆਨ ਰੱਖਣਾ। ਅਤੇ ਉਹਨਾਂ ਦਾ ਫੁੱਲਾਂ ਦਾ ਮੂੰਹ ਉੱਪਰ ਨੂੰ ਆ ਅਤੇ ਇਹਨਾਂ ਦਾ ਵੀ ਆਪਾਂ ਉੱਪਰ ਨੂੰ ਹੀ ਰੱਖਾਂਗੇ। ਇਸ ਤੋਂ ਬਾਅਦ ਆਪਾਂ ਇੱਕ ਇੰਚ ਜਾਂ ਸਵਾ ਇੰਚ ਜਿਹੜੀ ਹੈਗੀ ਆ ਛੱਡ ਕੇ ਤਰਪਾਈ ਵਾਸਤੇ, ਉਸ ਤੋਂ ਬਾਅਦ ਆਪਾਂ ਨਿਸ਼ਾਨੀ ਲਾਵਾਂਗੇ ਸਾਢੇ ਗਿਆਰਾਂ ਇੰਚ 'ਤੇ। ਸਾਢੇ ਗਿਆਰਾਂ ਵੀ ਲੈ ਸਕਦੇ ਆ ਤੁਸੀਂ, ਬਾਰ੍ਹਾਂ ਵੀ ਲੈ ਸਕਦੇ ਆ, ਮਤਲਬ ਆਪਣੀ ਚੋਇਸ ਦੇ ਹਿਸਾਬ ਨਾਲ ਵੀ ਕਿੰਨੀ ਬੱਚਾ ਬਾਂਹ ਪਸੰਦ ਕਰਦਾ ਹੈਗਾ। ਅਤੇ ਇੱਦਾਂ ਮਤਲਬ ਤੁਸੀਂ ਨਿਸ਼ਾਨੀ ਲਾ ਲੈਣੀ ਆ ਅਤੇ ਥੋੜ੍ਹਾ ਜਿਹਾ ਮਾਰਜਨ ਜਿਹੜਾ ਉੱਪਰੋਂ ਸਿਲਾਈ 'ਚ ਆਉਣਾ ਉਹ ਲਾ ਲੈਣਾ। ਦੋ ਇੰਚ ਦੀ ਆਪਾਂ ਗੁਲਾਈ ਪਾਉਣੀ, ਦੋ ਇੰਚ 'ਤੇ ਕਾਟ ਪਾਉਣੀ ਇਹਦੀ। ਆਮ ਵੱਡਿਆਂ ਦੀ ਸਾਢੇ ਤਿੰਨ ਇੰਚ 'ਤੇ ਪੈਂਦੀ ਆ, ਛੋਟੇ ਬੱਚੇ ਦੀ ਜਿਵੇਂ ਪੰਜ ਤੋਂ ਛੇ ਸਾਲ ਦੇ ਬੱਚੇ ਦੀ, ਛੇ ਤੋਂ ਸੱਤ ਦੀ ਹੈ ਨਾ, ਦੋ ਜਾਂ ਢਾਈ ਇੰਚ 'ਤੇ ਕਾਟ ਪਾਉਣੀ ਆ। ਅਤੇ ਇੱਦਾਂ ਆਪਾਂ ਨਿਸ਼ਾਨੀ ਲਾ ਲੈਣੀ ਆ। ਪੰਜ ਇੰਚ, ਸਾਢੇ ਚਾਰ ਇੰਚ, ਪੰਜ ਇੰਚ ਮੂਹਰੀ ਰੱਖਣੀ ਆਪਾਂ। ਸਾਢੇ ਚਾਰ ਇੰਚ ਮੂਹਰੀ ਬਹੁਤ ਹੁੰਦੀ ਹੈ ਕਿਉਂਕਿ ਥੋੜ੍ਹੀ ਜਿਹੀ ਲੂਜ਼ ਮੂਹਰੀ ਚੱਲ ਰਹੀ ਹੈ ਅੱਜ ਕੱਲ੍ਹ, ਅਤੇ ਬਾਕੀ ਫਿਟਿੰਗ ਦੇ ਹਿਸਾਬ ਨਾਲ ਤੁਸੀਂ ਰੱਖ ਸਕਦੇ ਹੋ ਜੇ ਪੂਰੀ ਫਿਟਿੰਗ ਪਾਉਣੀ ਆ ਤਾਂ। ਅਤੇ ਇਸ ਤਰ੍ਹਾਂ ਆਪਾਂ ਬਾਂਹ ਦੀ ਜਿਹੜੀ ਗੁਲਾਈ ਆ ਉਹ ਦੇ ਦੇਵਾਂਗੇ ਇੱਦਾਂ। ਅਤੇ ਇਹ ਆਪਣੀ ਬਾਂਹ ਜਿਹੜੀ ਹੈ ਨਿਕਲ ਆਈ ਆ। ਅਤੇ ਕੱਪੜਾ ਕਟਿੰਗ ਕਰਨ ਵੇਲੇ ਤੁਸੀਂ ਕੱਪੜਾ ਥੋੜ੍ਹਾ ਜਿਹਾ ਜ਼ਿਆਦਾ ਕਟਿੰਗ ਕਰਿਆ ਕਰੋ, ਕਿਉਂਕਿ ਕਈ ਵਾਰੀ ਕੋਈ ਚੀਜ਼ ਦੇ ਵਿੱਚ ਭੁਲੇਖਾ ਲੱਗ ਜਾਂਦਾ ਅਤੇ ਆਪਾਂ ਬਾਅਦ ਵਿੱਚ ਤਾਂ ਕਟਿੰਗ ਕਰ ਸਕਦੇ ਹਾਂ, ਪਰ ਜੇ ਆਪਾਂ ਪਹਿਲਾਂ ਕੱਪੜਾ ਕਟਿੰਗ ਕਰ ਦਾਂਗੇ ਤਾਂ ਫਿਰ ਉਹਨੂੰ ਉਹ 'ਚ ਜੋੜ ਪਾਉਣੇ ਔਖੇ ਹੋ ਜਾਂਦੇ ਆ। ਅਤੇ ਹੁਣ ਆਪਾਂ ਦੇਵਾਂਗੇ ਫਰੰਟ ਵਾਲੀ ਕਾਟ ਦੀ ਸ਼ੇਪ। ਅਤੇ ਫਰੰਟ ਵਾਲੀ ਕਾਟ ਦੀ ਸ਼ੇਪ ਵੀ ਆਪਾਂ ਜ਼ਿਆਦਾ ਡੂੰਘੀ ਨਹੀਂ ਦੇਣੀ ਗੀ ਬੱਚੇ ਦੀ। ਅਤੇ ਇਸ ਤਰ੍ਹਾਂ ਦੇਖੋ ਆਪਣੀ ਬਾਂਹ ਜਿਹੜੀ ਆ ਉਹ ਰੈਡੀ ਹੋ ਗਈ ਆ। ਅਤੇ ਹੁਣ ਆਪਾਂ ਜਿਹੜੀ ਕਟਿੰਗ ਕਰਾਂਗੇ ਸਲਵਾਰ, ਸਲਵਾਰ ਆਪਾਂ ਜਿਹੜੀ ਹੈਗੀ ਆ ਚਾਰ ਕੁੰਦਿਆਂ ਵਾਲੀ ਕਟਿੰਗ ਕਰਾਂਗੇ, ਜਿਵੇਂ ਆਪਾਂ ਸਟ੍ਰੇਟ ਸਲਵਾਰਾਂ ਅੱਜ ਕੱਲ੍ਹ ਪਾ ਵੱਡੇ ਪਾਉਂਦੇ ਆ ਉਸ ਤਰ੍ਹਾਂ ਹੀ ਕਟਿੰਗ ਕਰਾਂਗੇ। ਅਤੇ ਚਾਰ ਤਹਿਆਂ ਇਹਦੀਆਂ ਮਾਰ ਲੈਣੀਆਂ ਹੈਗੀਆਂ। ਇਹ ਵੀ ਮੇਰੇ ਕੋਲ ਪੀਸ ਹੀ ਸੀਗਾ ਪਿਆ ਹੋਇਆ, ਉਹਦੇ ਵਿੱਚੋਂ ਹੀ ਮੈਂ ਸਲਵਾਰ ਬਣਾਈ ਆ। ਅਤੇ ਜਿਹੜੀ ਵਾਧ ਘਾਟ ਹੈਗੀ ਆ ਉਹਨੂੰ ਆਪਾਂ ਇੱਦਾਂ ਮਾਰਕ ਕਰਕੇ ਕੱਢ ਦੇਵਾਂਗੇ।
ਇਸ ਤਰ੍ਹਾਂ ਮਾਰਕ ਕਰਕੇ ਚਾਰ ਮਤਲਬ ਤਹਿਆਂ ਮਾਰ ਲਈਆਂ ਆਪਾਂ। ਜਿਹੜਾ ਮੇਰੇ ਕੋਲੇ ਡੇਢ ਮੀਟਰ ਦਾ ਪੀਸ ਸੀ, ਉਹਦੀਆਂ ਮੈਂ ਚਾਰ ਤਹਿਆਂ ਮਾਰ ਲਈਆਂ, ਫੋਰ ਫੋਲਡ ਕਰ ਲਿਆ ਉਹਨੂੰ। ਅਤੇ ਮੁੜ ਕੇ ਤਿੰਨ ਇੰਚ ਉੱਪਰੋਂ ਬੈਲਟ ਛੱਡ ਦੇਣੀ ਹੈ, ਤਿੰਨ ਇੰਚ ਦੀ ਬੈਲਟ ਪਾਉਣੀ ਹੈ ਬੱਚੇ ਦੇ। ਅਤੇ ਆਪਾਂ ਜਿਹੜੀ ਵਾਧ ਘਾਟ ਆ ਉਹ ਆਪਾਂ ਕੱਢ ਦਿੱਤੀ ਆ। ਅਤੇ ਤਿੰਨ ਇੰਚ ਉੱਪਰੋਂ ਛੱਡ ਕੇ ਅਤੇ ਜਿੰਨੀ ਵੀ ਲੰਬਾਈ ਹੈਗੀ ਆ ਬੱਚੇ ਦੀ, ਉਸ ਲੰਬਾਈ ਤੋਂ ਇੱਕ ਇੰਚ ਫਾਲਤੂ, ਮਤਲਬ ਜਿੰਨੀ ਲੰਬਾਈ ਆ ਉਹਦੇ ਤੋਂ ਇੱਕ ਇੰਚ ਵਧਾ ਕੇ ਨਿਸ਼ਾਨੀ ਲਾਉਣੀ ਆ ਤੁਸੀਂ। ਅਤੇ ਹੁਣ ਇਸ ਤੋਂ ਬਾਅਦ ਆਪਾਂ ਲਵਾਂਗੇ ਝੋਲੀ ਦਾ ਜਿਹੜਾ ਹੈਗਾ ਝੋਲੀ ਵਾਲੀ ਸਾਈਡ ਤੋਂ। ਅਤੇ ਘੇਰਾ ਤੁਸੀਂ ਆਪਣੇ ਹਿਸਾਬ ਨਾਲ ਰੱਖਣਾ ਹੈਗਾ, ਹੌਲੀ ਬਣਾਉਣੀ ਆ ਸਲਵਾਰ, ਭਾਰੀ ਬਣਾਉਣੀ ਆ। ਉੱਪਰੋਂ ਤਿੰਨ ਇੰਚ ਛੱਡ ਕੇ ਦਸ ਇੰਚ 'ਤੇ ਤੁਸੀਂ ਨਿਸ਼ਾਨੀ ਲਾਉਣੀ ਆ ਝੋਲੀ ਦੀ। ਇਸ ਤੋਂ ਬਾਅਦ ਜਿਹੜੀ ਮੂਹਰੀ ਆ, ਮੂਹਰੀ ਪੰਜ ਇੰਚ ਰੱਖਣੀ ਆ ਅਤੇ ਨਾਲ ਡੇਢ ਇੰਚ ਤੁਸੀਂ ਵਿੱਚੋਂ ਮਤਲਬ ਕਿ ਸੀਣ ਵਾਸਤੇ ਕਟਿੰਗ ਕਰਨੀ ਹੈ, ਜਿੱਥੋਂ ਆਪਾਂ ਉਹ ਮਾਰਜਨ ਰੱਖਣਾ। ਸਾਢੇ ਚਾਰ ਇੰਚ ਮੂਹਰੀ ਵੀ ਰੱਖ ਸਕਦੇ ਹਾਂ, ਲੇਕਿਨ ਪੰਜ ਇੰਚ ਮੂਹਰੀ 'ਚ ਪੈਰ ਸੌਖਾ ਪੈ ਜਾਂਦਾ ਬੱਚੇ ਦਾ। ਅਤੇ ਇਸ ਤਰ੍ਹਾਂ ਆਪਾਂ ਸਲਵਾਰ ਦੀ ਜਿਹੜੀ ਆ ਕਟਿੰਗ ਕਰ ਲੈਣੀ ਆ। ਸਲਵਾਰ ਦੀ ਮਤਲਬ ਜਿਹੜੀ ਘੇਰ ਆ ਉਹ ਤੁਸੀਂ ਆਪਣੀ ਪਸੰਦ ਦੇ ਮੁਤਾਬਕ ਵੱਡਾ ਛੋਟਾ ਰੱਖ ਸਕਦੇ ਆ। ਬੈਲਟ ਜਿਹੜੀ ਆ ਉਹ ਤਿੰਨ ਇੰਚ ਹੀ ਰੱਖਣੀ ਆ ਤਿਆਰ, ਤਿੰਨ ਇੰਚ ਤਿਆਰ ਹੋਵੇ ਅਤੇ ਸਾਢੇ ਪੰਜ ਇੰਚ ਦੀ ਤੁਸੀਂ ਬੈਲਟ ਕਟਿੰਗ ਕਰਨੀ ਆ। ਅਤੇ ਜਿਹੜੀ ਝੋਲੀ ਆ ਉਹ ਤੁਸੀਂ ਮਤਲਬ ਕਿ ਤਿੰਨ ਇੰਚ ਉੱਪਰੋਂ ਛੱਡ ਕੇ ਦਸ ਇੰਚ ਮਤਲਬ 'ਤੇ ਨਿਸ਼ਾਨੀ ਲਾਉਣੀ ਆ। ਅਤੇ ਆਪਣੀ ਸਲਵਾਰ ਕਟਿੰਗ ਹੋ ਗਈ, ਹੁਣ ਆਪਾਂ ਬੈਲਟ ਕਟਿੰਗ ਕਰਾਂਗੇ। ਬੈਲਟ ਵਾਸਤੇ ਆਪਾਂ ਇੱਦਾਂ ਪੀਸ ਜਿਹੜਾ ਆਪਣੇ ਕੋਲੇ ਨਿਕਲਿਆ ਆਇਆ ਹੈਗਾ, ਉਹਦੇ ਵਿੱਚੋਂ ਹੀ ਆਪਾਂ ਬੈਲਟ ਕੱਢਾਂਗੇ। ਸਾਢੇ ਪੰਜ ਇੰਚ ਬੈਲਟ ਆਪਾਂ ਲਵਾਂਗੇ ਲੰਬਾਈ ਉਹਦੀ, ਨੇਫਾ ਫੋਲਡ ਕਰਕੇ ਮਤਲਬ ਤਿੰਨ ਇੰਚ ਤਿਆਰ ਰਹਿ ਜੂਗੀ। ਅਤੇ ਉਸ ਤੋਂ ਬਾਅਦ ਜਿਹੜੀ ਹਿੱਪ ਆ, ਹਿੱਪ ਨਾਲੋਂ ਆਪਾਂ ਦੋ ਢਾਈ ਇੰਚ ਐਕਸਟਰਾ ਰੱਖਾਂਗੇ। ਜਿੰਨੀ ਹਿੱਪ ਆ, ਮੰਨ ਲਓ ਹਿੱਪ ਉਹਨਾਂ ਦੀ ਹੈਗੀ ਆ ਸਤਾਰਾਂ ਇੰਚ ਹਿੱਪ ਸੀਗੀ, ਠੀਕ ਹੈ ਜੀ, ਤਾਂ ਉਹਦੇ ਵਿੱਚ ਆਪਾਂ ਢਾਈ ਇੰਚ ਲੂਜ਼ਿੰਗ ਪਾ ਦਾਂਗੇ। ਚੌਦਾਂ ਇੰਚ ਮਤਲਬ ਹਿੱਪ ਸੀਗੀ ਅਤੇ ਆਪਾਂ ਉਹਦੇ 'ਚ ਢਾਈ ਇੰਚ ਲੂਜ਼ਿੰਗ ਪਾ ਕੇ ਕਟਿੰਗ ਕਰਤੀ। ਤਿੰਨ ਵੀ ਪਾ ਸਕਦੇ ਹਾਂ ਲੂਜ਼ਿੰਗ, ਢਾਈ ਵੀ ਪਾ ਸਕਦੇ ਹਾਂ। ਆਪਣੀ ਸਲਵਾਰ ਕਟਿੰਗ ਹੋ ਚੁੱਕੀ ਆ ਅਤੇ ਆਪਣਾ ਛੋਟੇ ਬੱਚੇ ਦਾ ਸੂਟ ਆ ਜਿਹੜਾ ਕਟਿੰਗ ਹੋ ਚੁੱਕਿਆ। ਜੇ ਤੁਹਾਨੂੰ ਕੁਛ ਨਾ ਸਮਝ ਲੱਗਿਆ ਹੋਵੇ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਆ। Thank you so much video ਦੇਖਣ ਲਈ।